ਬਰਾਬਰੀ ਦਾ ਕੰਮ ਹੋਵੇ ਤਾਂ ਜੀ ਅਸੀਂ ਇੱਥੇ ਕੰਮ ਥੋੜ੍ਹਾ ਕਰੀਏ।
ਹੂੰ
ਇਹਦਾ ਸਰਕਾਰਾਂ ਦੇ ਉੱਤੋਂ ਉੱਤੋਂ ਮਨੋਂ ਮਨੋਂ ਕਹਿ ਦਿੰਦੇ ਆ।
ਹੂੰ
ਅਸੀਂ ਤਾਂ ਭਰਾ ਅਸੀਂ ਤਾਂ ਕਰਨਾ ਹੀ ਕਰਨਾ ਆਪਦਾ ਰੋਟੀ, ਜਵਾਕ ਤਾਂ ਪਾਲਣੇ ਹੀ ਪਾਲਣੇ ਆ।
ਹੂੰ
ਜੀ ਹਰ ਵਾਰੀ ਵੋਟਾਂ ਵਾਰੀ ਕਹਿ ਦਿੰਦੇ ਆ ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ।
ਹੂੰ
ਬਸ ਇੱਕ ਵਾਰੀ ਬਣ ਜਾਂਦੇ ਆ, ਉਦੋਂ 5 ਸਾਲ, ਉਹ ਤੋਂ ਬਾਅਦ 5 ਸਾਲ ਲੰਘ ਜਾਂਦੇ ਆ, ਕਿਸੇ ਨੂੰ ਪੁੱਛਦੇ ਨਹੀਂ ਆ ਕੇ।
ਹੂੰ
ਸਾਡੀ ਤਾਂ ਬਾਤ ਨਹੀਂ ਪੁੱਛਦੇ ਗੇ, ਜੇ ਦਿਹਾੜੀ ਨਹੀਂ ਸਾਡੀ ਵਧਾਉਂਦੇ, ਕੁਛ ਨਹੀਂ ਵਧਾਉਂਦੇ, ਇੱਥੇ ਖਪਦੇ ਰਹੀਦਾ ਸਾਰੀ ਦਿਹਾੜੀ।
ਹੂੰ। ਪਰ ਜਦੋਂ ਗੱਲ ਕੰਮ ਦੀ ਆਉਂਦੀ ਆ, ਪੈਦਾਵਾਰੀ ਦੇ ਸਾਧਨਾਂ ਦੀ ਆਉਂਦੀ ਆ, ਵੰਡ ਦੀ ਆਉਂਦੀ ਆ, ਭਾਵੇਂ ਜ਼ਮੀਨਾਂ 'ਚੋਂ ਪੈਦਾ ਵੰਡ ਦੀ ਗੱਲ ਹੋਵੇ ਜਾਂ ਫਿਰ ਫੈਕਟਰੀਆਂ 'ਚੋਂ ਬਰਾਬਰ ਅਧਿਕਾਰ ਦੀ ਗੱਲ ਹੋਵੇ, ਹੋਰ ਜਿੰਨੇ ਵੀ ਪੈਦਾਵਾਰੀ ਦੇ ਸਾਧਨ ਆ ਉਹਨਾਂ ਵਿੱਚੋਂ ਬਰਾਬਰੀ ਦੀ ਗੱਲ ਆਉਂਦੀ ਆ, ਤਾਂ ਉਦੋਂ ਸਾਨੂੰ ਪਛਾੜ ਦਿੱਤਾ ਜਾਂਦਾ, ਉਦੋਂ ਸਾਨੂੰ ਕੀੜੇ ਮਕੌੜੇ ਸਮਝਿਆ ਜਾਂਦਾ।
ਕਿਸੇ ਦੇ ਖੇਤ 'ਚ ਕੰਮ ਕਰਦੇ।
ਅੱਛਾ, ਕਿਸੇ ਦੇ ਖੇਤ ਵਿੱਚ ਕੰਮ ਕਰ ਰਹੇ ਹੋ ਤੇ ਲੱਗਦਾ ਨਹੀਂ ਫਿਰ ਮਨ ਵਿੱਚ ਕਦੇ ਖਿਆਲ ਨਹੀਂ ਆਇਆ, ਫੁਰਨਾ ਨਹੀਂ ਫਿਰਿਆ ਕਿ ਜੇ ਇਹੀ ਖੇਤ ਇਹਨਾਂ ਦੇ ਵਿੱਚ ਤੁਹਾਡੀ ਹਿੱਸੇਦਾਰੀ ਹੁੰਦੀ ਜਾਂ ਇਸ ਤਰ੍ਹਾਂ ਖੇਤ ਤੁਹਾਡੇ ਆਪਣੇ ਹੁੰਦੇ ਤਾਂ ਗੱਲ ਕੁਛ ਹੋਰ ਹੋਣੀ ਸੀ? ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਖੜੇ ਹਾਂ ਪਿੰਡ ਢਿੱਲਵਾਂ ਕਲਾਂ ਦੇ ਖੇਤਾਂ ਦੇ ਵਿੱਚ। ਤੁਸੀਂ ਪਿੱਛੇ ਦੇਖ ਰਹੇ ਹੋਵੋਗੇ ਕਿ ਖੇਤ ਦਿਖ ਰਹੇ ਹੈਗੇ ਆ ਤੇ ਖੇਤਾਂ ਦੇ ਵਿੱਚ ਇਸ ਵਕਤ ਝੋਨੇ ਆ ਜਿਹੜੇ ਉਹ ਲੱਗ ਰਹੇ ਆ। ਟਾਵੇਂ ਟਾਵੇਂ ਲੋਕ ਆ ਜਿਹੜੇ ਖੇਤਾਂ ਦੇ ਵਿੱਚ ਇਸ ਵਕਤ ਝੋਨੇ ਲਗਾ ਰਹੇ ਹੈਗੇ ਆ। ਸੋ ਗਰਮੀ ਵੀ ਪੈ ਰਹੀ ਆ ਤੇ ਇਸ ਵਕਤ ਗੱਲਬਾਤ ਕਰਾਂਗੇ ਮਜ਼ਦੂਰਾਂ ਦੇ ਨਾਲ ਜਿਹੜੇ ਮਜ਼ਦੂਰ ਖੇਤਾਂ ਦੇ ਵਿੱਚ ਝੋਨਾ ਲਗਾ ਰਹੇ ਇੰਨੀ ਗਰਮੀ ਦੇ ਵਿੱਚ। ਸੋ ਆਓ ਗੱਲਬਾਤ ਕਰਦੇ ਹਾਂ, ਦੇਖਾਂਗੇ ਕਿ ਕਿਸ ਤਰ੍ਹਾਂ ਇੰਨੀ ਗਰਮੀ ਦੇ ਵਿੱਚ ਝੋਨਾ ਲਗਾਉਂਦੇ ਆ, ਕਿੱਥੋਂ ਉਹਨਾਂ ਨੂੰ ਇੰਨੀ ਹਿੰਮਤ ਮਿਲਦੀ ਹੈ। ਸੋ ਅਸੀਂ ਪਹੁੰਚ ਚੁੱਕੇ ਹਾਂ ਬਿਲਕੁਲ ਖੇਤ ਦੇ ਵਿੱਚ। ਤੁਸੀਂ ਦੇਖ ਰਹੇ ਹੋਵੋਗੇ ਕਿ ਮਜ਼ਦੂਰ ਇੱਥੇ ਕੰਮ ਕਰ ਰਹੇ ਆ, ਮਜ਼ਦੂਰ ਔਰਤਾਂ, ਮਰਦ ਤੇ ਇੱਥੋਂ ਤੱਕ ਕਿ ਨੌਜਵਾਨ ਬੱਚੇ ਵੀ ਕੰਮ ਕਰ ਰਹੇ ਹੈਗੇ ਆ। ਸੋ ਗੱਲਬਾਤ ਕਰਾਂਗੇ, ਇੱਕ ਨੌਜਵਾਨ ਸਰਦਾਰ ਆ ਜਿਹੜਾ ਉਹ ਸਾਡੇ ਕੋਲ ਖੜਾ, ਸਾਡੇ ਕੋਲ ਹੀ ਕੰਮ ਕਰ ਰਿਹਾ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਆ ਉਹ ਕਰਾਂਗੇ। ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਠੀਕ ਹੋ?
ਹਾਂਜੀ।
ਅੱਛਾ, ਕੀ ਨਾਮ ਹੈ ਜੀ?
ਏਕਮ ਸਿੰਘ ਜੀ।
ਏਕਮ ਸਿੰਘ ਜੀ, ਕਿੰਨੀ ਉਮਰ ਆ ਤੁਹਾਡੀ?
16 ਸਾਲਾਂ ਦੇ।
16 ਸਾਲ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
10ਵੀਂ ਜੀ।
ਅੱਛਾ ਏਕਮ ਜੀ, ਗਰਮੀ ਬਹੁਤ ਹੈਗੀ ਹਨਾ, ਫਿਲਹਾਲ ਰਾਤ ਗੜੇ ਪੈ ਚੁੱਕੇ ਹੈਗੇ, ਬਾਰਿਸ਼ ਹੋਈ ਆ, ਥੋੜ੍ਹਾ ਜਿਹਾ ਫਰਕ ਪਿਆ ਮੌਸਮ ਦਾ, ਪਰ ਅੱਗੇ ਨੂੰ ਗਰਮੀ ਲਗਾਤਾਰ ਵਧਣੀ ਆ।
ਹਾਂਜੀ।
ਜੂਨ ਆ ਜਿਹੜਾ ਆਪਣੇ ਸਿਖਰ ਤੇ ਆਉਣਾ ਹੈ ਤੇ ਗਰਮੀ ਨੇ ਆਪਣਾ ਤਾਂਡਵ ਆ ਜਿਹੜਾ ਉਹ ਸਾਰਿਆਂ ਨੂੰ ਦਿਖਾਉਣਾ ਹੈਗਾ। ਇੰਨੀ ਗਰਮੀ ਦੇ ਵਿੱਚ ਤੁਸੀਂ ਕੰਮ ਕਰਦੇ ਹੋ ਹਨਾ, ਕਿੱਥੋਂ ਇੰਨੀ ਹਿੰਮਤ ਕਿੱਥੋਂ ਆਉਂਦੀ ਆ ਤੁਹਾਡੇ ਵਿੱਚ ਕੰਮ ਕਰਨ ਦੀ?
ਐਂ ਜੀ ਬਸ ਕਰ ਲੈਂਦੇ ਜੀ।
ਮਜਬੂਰੀਆਂ ਹਨਾ ਜੀ, ਘਰਾਂ ਦੀਆਂ ਮਜਬੂਰੀਆਂ ਤੋਂ ਇੰਨੀ ਛੋਟੀ ਉਮਰ ਦੇ ਵਿੱਚ ਨਾਲ ਨਾਲ ਪੜ੍ਹਦੇ ਹੋ ਹਨਾ, ਫਿਰ ਵੀ ਇਸ ਤਰੀਕੇ ਦੇ ਨਾਲ ਹਾਂ ਹਾਂ, ਬਿਲਕੁਲ ਬਿਲਕੁਲ।
ਮਜਬੂਰੀਆਂ। ਕਰਨਾ ਹੀ ਪੈਂਦਾ ਜੀ ਮਜਬੂਰੀਆਂ ਕਰਕੇ ਸਾਰਾ ਕੰਮ।
ਸੋ ਮਜ਼ਦੂਰਾਂ ਦੇ ਪਰਿਵਾਰਾਂ ਦੇ ਵਿੱਚੋਂ ਨੇ ਇਹ ਸਾਰੇ ਜਿੰਨੇ ਵੀ ਬੱਚੇ ਇੱਥੇ ਨੌਜਵਾਨ ਕੰਮ ਕਰ ਰਹੇ, ਔਰਤਾਂ, ਇਹ ਸਾਰੇ ਮਜ਼ਦੂਰ ਨੇ। ਸੋ ਇਹਨਾਂ ਦੀ ਮਜਬੂਰੀ ਹੈ ਕਿਤੇ ਨਾ ਕਿਤੇ, ਸੋ ਇਸ ਕਰਕੇ ਇੰਨੀ ਗਰਮੀ ਦੇ ਵਿੱਚ ਇਹਨਾਂ ਨੂੰ ਕੰਮ ਆ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ ਗਾ। ਸੋ ਇੱਥੇ ਬੀਬੀਆਂ ਹੈਗੀਆਂ, ਇਹਨਾਂ ਨਾਲ ਵੀ, ਔਰਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ?
ਸੰਦੀਪ ਕੌਰ ਹੈ ਜੀ।
ਸੰਦੀਪ ਕੌਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਜੀ?
ਹੋ ਗਏ 16-17 ਸਾਲ ਝੋਨਾ।
16-17 ਸਾਲ, ਬਹੁਤ ਲੰਮਾ ਸਮਾਂ ਹੋ ਗਿਆ ਜੀ ਤੁਹਾਨੂੰ ਹਨਾ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ
ਅੱਛਾ ਜੀ, ਜਿਹੜਾ ਤੁਸੀਂ ਇਹ ਖੇਤ ਦੇ ਵਿੱਚ ਕੰਮ ਕਰ ਰਹੇ ਹੈਗੇ ਹੋ ਹਨਾ, ਤੇ ਇਹ ਤੁਹਾਡਾ ਆਪਣਾ ਖੇਤ ਆ ਜਾਂ ਕਿਸੇ ਦੇ ਖੇਤ ਦੇ ਵਿੱਚ ਕੰਮ ਕਰ ਰਹੇ ਹੋ?
ਹਾਂਜੀ। ਨਹੀਂ ਜੀ, ਇਹ ਕਿਸੇ ਦੇ ਖੇਤ 'ਚ ਕੰਮ ਕਰ ਰਹੇ।
ਅੱਛਾ, ਕਿਸੇ ਦੇ ਖੇਤ ਵਿੱਚ ਕੰਮ ਕਰ ਰਹੇ ਹੋ।
ਹਾਂਜੀ।
ਤੇ ਲੱਗਦਾ ਨਹੀਂ ਫਿਰ ਮਨ ਵਿੱਚ ਕਦੇ ਖਿਆਲ ਨਹੀਂ ਆਇਆ, ਫੁਰਨਾ ਨਹੀਂ ਫਿਰਿਆ ਕਿ ਜੇ ਇਹੀ ਖੇਤ ਇਹਨਾਂ ਦੇ ਵਿੱਚ ਤੁਹਾਡੀ ਹਿੱਸੇਦਾਰੀ ਹੁੰਦੀ ਜਾਂ ਇਸ ਤਰ੍ਹਾਂ ਖੇਤ ਤੁਹਾਡੇ ਆਪਣੇ ਹੁੰਦੇ ਤਾਂ ਗੱਲ ਕੁਛ ਹੋਰ ਹੋਣੀ ਸੀ?
ਬਹੁਤ ਕੁਛ ਆਉਂਦਾ ਜੀ ਇੱਦਾਂ ਦਾ ਤਾਂ ਸੋਚਣ 'ਚ ਤਾਂ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਆ।
ਹੂੰ
ਜਿੰਨਾ ਟਾਈਮ ਮਜ਼ਦੂਰੀ ਲਿਖੀ, ਮਜ਼ਦੂਰੀ ਕਰਨੀ ਹੈ।
ਜੀ।
ਜਦੋਂ ਪਰਮਾਤਮਾ ਨੇ ਚੰਗੇ ਦਿਨ ਦਿੱਤੇ ਤਾਂ ਚੱਲ ਹੋ ਸਕਦਾ, ਹੋ ਵੀ ਸਕਦਾ।
ਹੂੰ।
ਹਾਂਜੀ।
ਸੋ ਇੱਧਰ ਮਰਦ ਮਜ਼ਦੂਰ ਵੀ ਹੈਗੇ ਨੇ, ਇਹਨਾਂ ਨਾਲ ਵੀ ਗੱਲਬਾਤ ਆ ਜਿਹੜੀ ਉਹ ਆਪਾਂ ਕਰਾਂਗੇ। ਸੋ ਲਗਾਤਾਰ ਸਾਰੇ ਹੀ ਕੰਮ ਕਰ ਰਹੇ ਨੇ, ਇੰਨੀ ਗਰਮੀ ਪੈ ਰਹੀ ਆ ਫਿਰ ਵੀ ਸਾਰੇ ਲੱਗੇ ਹੋਏ ਨੇ। ਇੰਨੀ ਗਰਮੀ ਦੇ ਵਿੱਚ ਸਵੇਰੇ ਤੋਂ ਲੱਗ ਜਾਂਦੇ ਨੇ ਤੇ ਸ਼ਾਮ ਤੱਕ ਫਿਰ ਲਗਾਤਾਰ ਇਹ ਕੰਮ ਕਰਦੇ ਰਹਿੰਦੇ ਨੇ। ਸੋ ਗੱਲਬਾਤ ਕਰਾਂਗੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਜੀ?
ਰਛਪਾਲ ਸਿੰਘ।
ਰਛਪਾਲ ਸਿੰਘ ਜੀ, ਥੋੜ੍ਹਾ ਜਿਹਾ ਉੱਚੀ ਬੋਲ ਲਿਓ।
ਹਾਂਜੀ।
ਤੇ ਬਾਈ ਜੀ, ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਸਵੇਰੇ ਆ ਜਾਂਦੇ ਹੋ ਹਨਾ ਖੇਤ ਦੇ ਵਿੱਚ, ਸਵੇਰੇ ਕਿੰਨੇ ਵਜੇ ਆ ਜਾਂਦੇ ਹੋ?
ਹਾਂਜੀ, ਸਵੇਰੇ ਆ ਜਾਂਦੇ। ਸਵੇਰੇ ਘੱਟੋ ਘੱਟ 5 ਵਜੇ ਆ ਜਾਂਦੇ ਜੀ।
5 ਵਜੇ ਤੋਂ। 5 ਵਜੇ ਤੋਂ ਲੈ ਕੇ ਫਿਰ ਸ਼ਾਮ ਨੂੰ ਕਿੰਨੇ ਵਜੇ ਤੱਕ ਕੰਮ ਕਰਦੇ ਹੋ?
7:30 ਵਜੇ ਤੱਕ।
7:30 ਵਜੇ ਤੱਕ। ਕਾਫੀ ਕਾਫੀ ਘੰਟੇ ਤੁਸੀਂ ਕੰਮ ਕਰਦੇ ਹੋ ਹਨਾ।
ਕਰਦੇ ਹਾਂ ਜੀ, ਹਾਂਜੀ।
ਤੇ ਬਾਈ ਜੀ, ਕਿੰਨੀ ਕੁ ਫਿਰ ਦਿਹਾੜੀ ਕਿੰਨੀ ਕੁ ਪੈ ਜਾਂਦੀ ਤੁਹਾਨੂੰ?
ਦਿਹਾੜੀ ਸਾਨੂੰ ਉਹੀ ਮਜ਼ਦੂਰੀ ਹੈ ਜੀ, 400-500 ਰੁਪਈਆ, 500, 600, ਇੱਦੂ ਜ਼ਿਆਦਾ ਵੱਧ ਨਹੀਂ ਪੈਂਦੀ।
ਹੂੰ। ਅੱਛਾ, ਰੇਟ ਕੀ ਮਿਲਿਆ ਬਾਈ ਜੀ ਐਤਕੀ ਝੋਨੇ ਦਾ?
ਰੇਟ ਵੀ 4300 ਰੁਪਈਆ ਜੀ।
4300। ਸੋ ਇੱਧਰਲੇ ਪਾਸੇ ਇੱਕ ਬਾਈ ਜੀ ਹੋਰ ਕੰਮ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਨਰਾਇਣ ਸਿੰਘ ਜੀ।
ਅੱਛਾ ਨਰਾਇਣ ਸਿੰਘ ਜੀ, ਇੱਕ ਗੱਲ ਦੱਸੋ, ਜਿਵੇਂ ਸਾਡੇ sanvidhan ਦੇ ਵਿੱਚ ਇਹ ਗੱਲ ਪ੍ਰਚਾਰੀ ਜਾਂਦੀ, ਕਹੀ ਜਾਂਦੀ ਹੈ, ਲਿਖਿਆ ਹੋਇਆ sanvidhan ਦੇ ਵਿੱਚ, ਦੇਸ਼ ਦੇ ਕਾਨੂੰਨ ਦੇ ਵਿੱਚ ਕਿ ਸਾਰੇ ਲੋਕ ਬਰਾਬਰ ਆ, ਜਿੰਨੇ ਲੋਕ ਵੀ ਇੱਥੇ ਰਹਿੰਦੇ ਆ, ਭਾਵੇਂ ਮਜ਼ਦੂਰ ਆ, ਕਿਸਾਨ ਆ, ਝੁੱਗੀਆਂ ਝੋਪੜੀਆਂ ਵਾਲੇ ਕੋਈ ਵੀ ਆ, ਉਹਨਾਂ ਸਾਰਿਆਂ ਨੂੰ ਜ਼ਿੰਦਗੀ ਜਿਉਣ ਦੇ ਬਰਾਬਰ ਅਧਿਕਾਰ ਆ।
ਪਰ ਵੋਟਾਂ ਦੇ ਦਿਨਾਂ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਵੋਟਾਂ ਆਉਂਦੀਆਂ ਤਾਂ ਉਦੋਂ ਵੀ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਵੋਟ ਪਾਉਣ ਦਾ ਸਾਰਿਆਂ ਨੂੰ ਬਰਾਬਰ ਅਧਿਕਾਰ ਆ, ਸਾਰੇ ਬਰਾਬਰ ਆ। ਪਰ ਜਦੋਂ ਗੱਲ ਕੰਮ ਦੀ ਆਉਂਦੀ ਆ, ਪੈਦਾਵਾਰੀ ਦੇ ਸਾਧਨਾਂ ਦੀ ਆਉਂਦੀ ਆ, ਵੰਡ ਦੀ ਆਉਂਦੀ ਆ, ਭਾਵੇਂ ਜ਼ਮੀਨਾਂ 'ਚੋਂ ਵੰਡ ਦੀ ਗੱਲ ਹੋਵੇ ਜਾਂ ਫਿਰ ਫੈਕਟਰੀਆਂ 'ਚੋਂ ਬਰਾਬਰ ਅਧਿਕਾਰ ਦੀ ਗੱਲ ਹੋਵੇ, ਹੋਰ ਜਿੰਨੇ ਵੀ ਪੈਦਾਵਾਰੀ ਦੇ ਸਾਧਨ ਆ ਉਹਨਾਂ ਵਿੱਚੋਂ ਬਰਾਬਰੀ ਦੀ ਗੱਲ ਆਉਂਦੀ ਆ, ਤਾਂ ਉਦੋਂ ਸਾਨੂੰ ਪਛਾੜ ਦਿੱਤਾ ਜਾਂਦਾ, ਉਦੋਂ ਸਾਨੂੰ ਕੀੜੇ ਮਕੌੜੇ ਸਮਝਿਆ ਜਾਂਦਾ। ਕੀ ਕਹੋਗੇ ਇਹਦੇ 'ਤੇ?
ਬਰਾਬਰੀ ਦਾ ਕੰਮ ਹੋਵੇ ਤਾਂ ਜੀ ਅਸੀਂ ਇੱਥੇ ਕੰਮ ਥੋੜ੍ਹਾ ਕਰੀਏ।
ਹੂੰ
ਇਹਦਾ ਸਰਕਾਰਾਂ ਦੇ ਉੱਤੋਂ ਉੱਤੋਂ ਮਨੋਂ ਮਨੋਂ ਕਹਿ ਦਿੰਦੇ ਆ।
ਹੂੰ
ਅਸੀਂ ਤਾਂ ਭਰਾ ਅਸੀਂ ਤਾਂ ਕਰਨਾ ਹੀ ਕਰਨਾ ਆਪਦਾ ਰੋਟੀ, ਜਵਾਕ ਤਾਂ ਪਾਲਣੇ ਹੀ ਪਾਲਣੇ ਆ।
ਹੂੰ ਜੀ। ਜਿਵੇਂ ਬਾਈ ਜੀ ਨੂੰ ਮੈਂ ਪੁੱਛਿਆ ਕਿ ਜਿਵੇਂ ਸਾਨੂੰ ਬਰਾਬਰੀ ਦੇ ਅਧਿਕਾਰ ਹੈਗੇ ਆ, sanvidhan ਬਰਾਬਰੀ ਦਾ ਦਰਜਾ ਦਿੰਦਾ ਵੀ ਸਾਰੇ ਲੋਕਾਂ ਨੂੰ ਬਰਾਬਰ ਜ਼ਿੰਦਗੀ ਜਿਉਣ ਦੇ ਅਧਿਕਾਰ ਆ, ਪਰ ਇਸ ਤਰੀਕੇ ਦੇ ਨਾਲ ਮਜ਼ਦੂਰ ਆ ਜਿਹੜੇ ਲਗਾਤਾਰ ਖੱਪ ਰਹੇ ਆ, ਕੋਈ ਜ਼ਿੰਦਗੀ ਨਹੀਂ ਹੈਗੀ ਮਜ਼ਦੂਰਾਂ ਦੀ, ਹੈ ਨਾ, ਕੋਈ ਢੰਗ ਨਾਲ ਖਾ ਪਹਿਨ ਨਹੀਂ ਲੈਂਦੇ, ਕੋਈ ਜ਼ਿੰਦਗੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਅਤੇ ਜਦੋਂ ਬਰਾਬਰੀ ਦੇ ਅਧਿਕਾਰਾਂ ਦੀ ਗੱਲ ਆਉਂਦੀ ਆ, ਹੈ ਨਾ, ਜ਼ਮੀਨਾਂ 'ਚੋਂ ਬਰਾਬਰੀ ਦੀ ਗੱਲ ਜਾਂ ਹੋਰ ਫੈਕਟਰੀਆਂ 'ਚੋਂ ਬਰਾਬਰੀ ਗੱਲ, ਬਰਾਬਰ ਅਧਿਕਾਰ ਵੰਡਾਉਣ ਦੀ ਗੱਲ ਕਰਦੇ ਆ, ਤਾਂ ਉਦੋਂ ਇਹਨਾਂ ਨੂੰ ਪਛਾੜ ਦਿੱਤਾ ਜਾਂਦਾ ਗਾ, ਇਹਨਾਂ ਨੂੰ ਪਿੱਛੇ ਸਿੱਟ ਦਿੱਤਾ ਜਾਂਦਾ। ਕੀ ਕਹੋਗੇ ਇਹਦੇ 'ਤੇ?
ਇਹਦੇ ਤੇ ਇਹੀ ਕਵਾਂਗੇ ਜੀ, ਹਰ ਵਾਰੀ ਵੋਟਾਂ ਵਾਰੀ ਕਹਿ ਦਿੰਦੇ ਆ ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਬਸ ਇੱਕ ਵਾਰੀ ਬਣ ਜਾਂਦੇ ਆ, ਉਦੋਂ 5 ਸਾਲ, ਉਦੋਂ ਬਾਅਦ 5 ਸਾਲ ਲੰਘ ਜਾਂਦੇ ਆ, ਕਿਸੇ ਨੂੰ ਪੁੱਛਦੇ ਨਹੀਂ ਆ ਕੇ।
ਹੂੰ ਹੂੰ
ਸਾਡੀ ਤਾਂ ਬਾਤ ਨਹੀਂ ਪੁੱਛਦੇ ਗੇ, ਜੇ ਦਿਹਾੜੀ ਨਹੀਂ ਸਾਡੀ ਵਧਾਉਂਦੇ, ਕੁਛ ਨਹੀਂ ਵਧਾਉਂਦੇ।
ਹੂੰ
ਇੱਥੇ ਖਪਦੇ ਰਹੀਦਾ ਸਾਰੀ ਦਿਹਾੜੀ ਤੇ ਦਿਨ ਮਜ਼ਦੂਰੀ ਸਾਨੂੰ ਪੂਰੀ ਨਹੀਂ ਮਿਲਦੀ, ਮਿਹਨਤ ਪੂਰੀ ਮਿਲਦੀ ਨਹੀਂ ਤੇ।
ਹੂੰ ਹੂੰ। ਕਿ ਲੱਗਦਾ ਨਹੀਂ ਗਾ ਕਿ ਵੋਟਾਂ ਦੇ ਦਿਨਾਂ ਵਿੱਚ ਤੁਹਾਨੂੰ ਕਿਹਾ ਜਾਂਦਾ, ਆਪਾਂ ਨੂੰ ਸਾਰਿਆਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਸਾਰੇ ਬਰਾਬਰ ਹੋ, ਹੈ ਨਾ, ਤੇ ਸਿਰਫ ਵੋਟਾਂ ਵੇਲੇ ਹੀ ਆਪਾਂ ਨੂੰ ਪਰਚੀਆਂ ਸਮਝਿਆ ਜਾਂਦਾ, ਨਾ ਕਿ ਇਨਸਾਨ।
ਹਾਂਜੀ ਹਾਂਜੀ ਹਾਂਜੀ
ਇਨਸਾਨਾਂ ਵਾਲੀ ਜ਼ਿੰਦਗੀ ਨਹੀਂ ਆਪਾਂ ਜਿਉਂ ਰਹੇ।
ਹਾਂਜੀ।
ਕੀ ਲੱਗਦਾ?
ਇਹੀ ਕਵਾਂਗੇ ਜੀ, ਜੇ ਅਸੀਂ ਬਰਾਬਰ ਹੁੰਦੇ ਤਾਂ ਫਿਰ ਅਸੀਂ ਇੱਥੇ ਧੱਕੇ ਥੋੜ੍ਹੀ ਖਾਣੇ ਸੀਗੇ।
ਹੂੰ
ਠੀਕ ਆ, ਅਸੀਂ ਵੋਟਾਂ ਉਦੋਂ ਸਾਨੂੰ ਬਹੁਤ ਕੁਛ ਕਹਿ ਜਾਂਦੇ ਆ, ਵੋਟਾਂ ਪਾ ਦਿਓ, ਅਸੀਂ ਐਂ ਕਰ ਦਾਂਗੇ, ਪਰ ਕਰਨਾ ਕਰਾਉਣਾ ਕਿਸੇ ਨੇ ਕੁਛ ਨਹੀਂ ਗਾ।
ਹੂੰ
ਠੀਕ ਆ, ਅਸੀਂ ਇੰਨਾ ਇੰਨਾ ਟਾਈਮ ਹੋ ਗਿਆ ਵੋਟਾਂ ਪਾਈ ਜਾਂਦੇ, ਵੋਟਾਂ ਵੇਲੇ ਸਾਨੂੰ ਇੱਕ ਇਸਤੇਮਾਲ ਕੀਤਾ ਜਾਂਦਾ, ਇਸਤੇਮਾਲ ਕਰਕੇ ਤੁਰ ਜਾਂਦੇ ਬਸ, ਉਹ ਤੋਂ ਬਾਅਦ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਹੂੰ ਹੂੰ ਹੂੰ।
ਹਾਂਜੀ।
ਸੋ ਸ਼ੁਕਰੀਆ ਜੀ।
ਓਕੇ।